ਸਿੱਖਾਂ ਤੋਂ ਛੁਟਕਾਰਾ ਮਿਲੇ। ਇਸ ਤਰ੍ਹਾਂ ਸੱਤ ਦਿਨ ਰੋਜ਼ ਲੜਾਈ ਹੁੰਦੀ ਰਹੀ। ਨੂਰ ਮਹਿਲ ਤੇ ਕਪੂਰਥਲੇ ਦੋ ਲੜਾਈਆਂ ਬੜੀਆਂ ਭਾਰੀਆਂ ਹੋਈਆਂ ਤੇ ਅਬਦਾਲੀ ਬਟਾਲੇ ਨੂੰ ਹੋ ਤੁਰਿਆ। ਬਟਾਲੇ ਕੋਲ ਸਰਦਾਰ ਜੱਸਾ ਸਿੰਘ ਆਲੂ, ਸਰਦਾਰ ਹਰੀ ਸਿੰਘ ਪੰਗੀ, ਸਰਦਾਰ ਬਘੇਲ ਸਿੰਘ ਦੀ ਜਥੇਦਾਰੀ ਹੇਠ ਤੀਹ ਹਜ਼ਾਰ ਸਿੰਘਾਂ ਨੇ ਆ ਹੱਲਾ ਕੀਤਾ। ਇੱਥੋਂ ਪੂਰੀ ਤਰ੍ਹਾਂ ਹਾਰ ਕੇ ਅਬਦਾਲੀ ਰਾਵੀ ਜਾ ਟੱਪਿਆ। ਰਾਵੀਓਂ ਪਾਰ ਸਿੰਘਾਂ ਫਿਰ ਹਮਲਾ ਜਾ ਕੀਤਾ। ਮੁੱਕ ਦੀ ਗੱਲ, ਸਿੰਘ ਗੁਜਰਾਤ ਤੱਕ ਅਬਦਾਲੀ ਨੂੰ ਤੋਰ ਕੇ ਆਏ। ਮੁੜਦੀ ਵਾਰ ਅਬਦਾਲੀ ਲਾਹੌਰ ਨਹੀਂ ਗਿਆ। ਮਾਰਚ ਦੇ ਅਖੀਰ ਵਿੱਚ ਅਬਦਾਲੀ ਰੋਹਤਾਸ ਜਾ ਪੁੱਜਾ ਤੇ ਸਿੱਖ ਵਿਸਾਖੀ ਮਨਾਉਣ ਵਾਸਤੇ ਅੰਮ੍ਰਿਤਸਰ ਨੂੰ ਮੁੜ ਆਏ। ਰੋਹਤਾਸ ਤੋਂ ਅਬਦਾਲੀ ਨੇ ਨਾਸਰ ਖਾਨ ਨੂੰ ਵਿਦਿਆ ਕੀਤਾ। ਪਹਿਲੇ ਨੇ ਮਗਰਲੇ ਨੂੰ ਚਨਾਹ ਤੋਂ ਲਹਿੰਦੇ ਪਾਸੇ ਦਾ ਸਾਰਾ ਮੁਲਕ ਦੇਣਾ ਚਾਹਿਆ, ਪਰ ਉਹ ਸਿੰਘਾਂ ਤੋਂ ਡਰਦਾ ਨਾ ਮੰਨਿਆ। ਉਸਨੇ ਕੋਇਟਾ ਅਬਦਾਲੀ ਤੋਂ ਮੰਗਿਆ, ਜੋ ਪ੍ਰਵਾਨ ਕਰ ਲਿਆ ਗਿਆ। ਇੱਥੋਂ ਅਬਦਾਲੀ ਕਾਬਲ ਤੇ ਨਾਸਰ ਖਾਂ ਕੁਲਾਤ ਦੇ ਰਾਹੇ ਪੈ ਗਿਆ। ਜੰਗਨਾਮੇ ਦੇ ਕਰਤਾ ਕਾਜੀ ਨੂਰ ਮੁਹੰਮਦ ਦੀ ਲਿਖਤ ਅਨੁਸਾਰ ਉਹ ਹਮਲੇ ਸਮੇਂ ਹੇਠ ਲਿਖੇ ਇਲਾਕੇ ਵਿੱਚ ਇਹਨਾਂ ਸਿੱਖ ਸਰਦਾਰਾਂ ਦੇ ਕਬਜ਼ੇ ਵਿੱਚ ਸਨ। ਚਨਿਓਟ ਸਰਦਾਰ ਝੰਡਾ ਸਿੰਘ ਭੰਗੀ ਦੇ ਕਬਜ਼ੇ ਵਿੱਚ, ਝੰਗ ਸਰਦਾਰ ਹਰੀ ਸਿੰਘ ਭੰਗੀ ਦੇ, ਵਰਪਾਲ ਕਰਮ ਸਿੰਘ ਦੇ, ਪੜੋਲ ਜੈ ਸਿੰਘ ਦੇ, ਕਲਾਨੌਰ ਜੱਸਾ ਸਿੰਘ ਰਾਮਗੜੀਏ ਦੇ, ਜਲੰਧਰ ਜੱਸਾ ਸਿੰਘ ਆਹਲੂਵਾਲੀਏ ਦੇ, ਬਟਾਲਾ ਜੱਸਾ ਸਿੰਘ ਰਾਮਗੜੀਏ ਦੇ, ਵਣੀ ਕੇ ਗੁੱਜਰ ਸਿੰਘ ਤੇ ਲਹਿਣਾ ਸਿੰਘ ਦੇ, ਪਿੰਡ ਸੈਦਾਂ ਦੇ ਚਮਿਆਰੀ ਅੱਗੜ ਸਿੰਘ ਤੇ ਸਾਵਲ ਸਿੰਘ ਦੇ, ਦੀਨਾ ਨਗਰ ਵਸਾਵਾ ਸਿੰਘ ਦੇ, ਰੋਹਤਾਸ ਚੜ੍ਹ ਸਿੰਘ ਦੇ, ਦੀਪਾਲਪੁਰ ਨੱਥਾ ਸਿੰਘ ਦੇ। sarhind, ਲਾਹੌਰ, ਮੁਲਤਾਨ ਤੇ ਡੇਰਾਜਾਤ ਤੱਕ ਸਾਰਾ ਮੁਲਕ ਸਿੱਖਾਂ ਨੇ ਮੱਲਿਆ ਹੋਇਆ ਸੀ। ਇਹ ਇਲਾਕੇ ਅਬਦਾਲੀ ਦੇ ਆਉਣ ਤੋਂ ਪਹਿਲਾਂ ਹੀ ਸਿੱਖਾਂ ਦੇ ਕੋਲ ਸਨ। ਉਸ ਦੇ ਮੁੜਨ ਪਿੱਛੋਂ ਉਹਨਾਂ ਬਾਕੀ ਮੁਲਕ ਵੀ ਮੱਲ ਲਿਆ। ਅਬਦਾਲੀ ਦਾ ਪਿੱਛਾ ਛੱਡ ਕੇ ਸਿੱਖ ਅੰਮ੍ਰਿਤਸਰ ਵਿਸਾਖੀ ਮਨਾਉਣ ਵਾਸਤੇ ਆ ਇਕੱਠੇ ਹੋਏ। ਦਸ ਅਪ੍ਰੈਲ ਸਤਾਰਾਂ ਸੌ ਪੈਂਹਠ ਈਸਵੀ ਨੂੰ ਸਿੱਖਾਂ ਸਮਝ ਲਿਆ ਕਿ ਹੁਣ ਉਹ ਅਬਦਾਲੀ ਨਾਲੋਂ ਤਕੜੇ ਹਨ ਤੇ ਜੇ ਅਬਦਾਲੀ ਨੇ ਫਿਰ ਹਮਲਾ ਕੀਤਾ ਤਾਂ ਉਹ ਉਸ ਨੂੰ ਸ਼ਿਕਸਤ ਦੇ ਸਕਣਗੇ। ਉਹ ਇੱਕ ਮਹੀਨਾ ਅੰਮ੍ਰਿਤਸਰ ਰਹੇ। ਅਬਦਾਲੀ ਦੇ ਢਾਹੇ ਹੋਏ ਗੁਰਦੁਆਰੇ ਫੇਰ ਬਣਾਏ ਗਏ। ਸਾਰੇ ਸਰਦਾਰਾਂ ਨੇ ਗੁਰਮਤਾ ਕੀਤਾ ਕਿ ਸਾਰੇ ਮੁਲਕ ਉੱਤੇ ਕਬਜ਼ਾ ਕੀਤਾ ਜਾਵੇ। ਅਰਦਾਸਾਂ ਸੋਧ ਕੇ ਸਾਰੇ ਸਰਦਾਰ ਆਪੋ ਆਪਣੇ ਇਲਾਕਿਆਂ ਉੱਤੇ ਕਬਜ਼ਾ ਕਰਨ ਵਾਸਤੇ ਤੁਰ ਪਏ। ਲਾਹੌਰ ਦਾ ਸੂਬੇਦਾਰ ਕਾਬਲੀ ਮੱਲ ਅਹਿਮਦ ਸ਼ਾਹ ਅਬਦਾਲੀ ਨੂੰ ਤੋਰਨ ਗਿਆ ਹੋਇਆ ਸੀ। ਪਿੱਛੋਂ ਲਾਹੌਰ ਦਾ ਹਾਕਮ ਉਸ ਦਾ ਭਤੀਜਾ ਅਮੀਰ ਸਿੰਘ ਸੀ। ਸਰਦਾਰ ਲਹਿਣਾ ਸਿੰਘ ਤੇ ਗੁੱਜਰ ਸਿੰਘ ਪੰਗੀ ਸਰਦਾਰ ਦੋ ਹਜ਼ਾਰ ਫੌਜ ਲੈ ਕੇ ਭਗਵਾਨਪੁਰੇ ਜਾ ਬੈਠੇ। ਉਥੋਂ ਦੇ ਅਰਾਈ ਮਿਹਰ ਸੁਲਤਾਨ, ਗੁਲਾਮ ਰਸੂਲ, ਅਸ਼ਰਫ, ਚੰਨੂ, ਬਾਕਰ ਕਿਲੇ ਵਿੱਚ ਮਾਲੀ ਦਾ ਕੰਮ ਕਰਦੇ ਸਨ। ਪੰਗੀ ਸਰਦਾਰਾਂ ਨੇ ਉਹਨਾਂ ਨੂੰ ਆਪਣੇ ਨਾਲ ਗੰਢ ਲਿਆ। ਅਰਾਈਆਂ ਦੇ ਦੱਸੇ ਥਾਂ ਤੋਂ ਰਾਤ ਕਿਲੇ ਦੀ ਕੰਧ ਪਾੜ ਕੇ ਸਰਦਾਰ ਲਹਿਣਾ ਸਿੰਘ ਤੇ ਸਰਦਾਰ ਗੁੱਜਰ ਸਿੰਘ ਅੰਦਰ ਆ ਵੜੇ। ਅਮੀਰ ਸਿੰਘ ਮਹਿਲਾਂ ਵਿੱਚ ਨਾਚ ਵੇਖ ਰਿਹਾ ਸੀ। ਸਿੰਘਾਂ ਨੇ ਉਸ ਨੂੰ ਫੜ ਲਿਆ ਤੇ ਮੁੰਜੰਗ ਵਿੱਚ ਕੈਦ ਕਰ ਦਿੱਤਾ। ਅਗਲੇ ਦਿਨ ਸੋਲਾਂ ਮਈ ਸਤਾਰਾਂ ਸੌ ਪੈਂਹਠ ਈਸਵੀ ਨੂੰ ਨਿਆਜ਼ ਬੇਗ ਸਿੰਘਵਾਲਾ ਸਰਦਾਰ ਸੋਭਾ ਸਿੰਘ ਵੀ ਦੋ ਸੌ ਸਵਾਰ ਸਣੇ ਆ ਗਿਆ। ਤਿੰਨਾਂ ਸਰਦਾਰਾਂ ਨੇ ਸ਼ਹਿਰ ਦੇ ਕਿਲੇ ਲਾਹੌਰ ਉੱਤੇ ਕਬਜ਼ਾ ਕਰ ਲਿਆ। ਸ਼ਹਿਰ ਦੇ ਪਤਵੰਤੇ, ਜਿਨ੍ਹਾਂ ਵਿੱਚ ਇਹ ਪ੍ਰਸਿੱਧ ਸਨ ਚੌਧਰੀ ਰੂਪਾ, ਮੀਰ ਨਥੂ ਸ਼ਾਹ, ਮੀਆਂ ਮੁਹੰਮਦ ਆਸ਼ਕ, ਹਾਫਿਜ਼ ਕਾਦਰ ਬਖਸ਼ ਤੇ ਦੀਵਾਨ ਸੂਰਤ ਸਿੰਘ ਦੇ ਲੜਕੇ ਲਾਲਾ ਬਿਸ਼ਨ ਸਿੰਘ ਤੇ ਮਹਾਰਾਜ ਸਿੰਘ, ਪਰੇ ਡੈਪੂਟੇਸ਼ਨ ਬਣ ਕੇ ਸਿੱਖ ਸਰਦਾਰਾਂ ਕੋਲ ਗਏ।
ਕਿ ਸ਼ਹਿਰ ਵਿੱਚ ਅਮਨ ਦਾ ਰਾਜ ਕਾਇਮ ਕੀਤਾ ਜਾਵੇ। ਸਿੱਖ ਸਰਦਾਰਾਂ ਨੇ ਸ਼ਹਿਰ ਵਿੱਚ ਆਪ ਫਿਰ ਕੇ ਅਮਨ ਕੀਤਾ ਤੇ ਲੁੱਟ ਮਾਰ ਕਰਨ ਵਾਲੇ ਨੂੰ ਸਖਤ ਸਜ਼ਾ ਦੇਣ ਦਾ ਹੁਕਮ ਸੁਣਾਇਆ। ਕਾਬਲੀ ਮੱਲ ਦਾ ਪਰਿਵਾਰ ਸਿੰਘਾਂ ਨੇ ਕੈਦ ਕਰ ਲਿਆ, ਜੋ ਪਿੱਛੋਂ ਤੀਹ ਹਜ਼ਾਰ ਲੈ ਕੇ ਛੱਡ ਦਿੱਤਾ। ਕਾਬਲੀ ਮੱਲ ਜੰਮੂ ਚਲਾ ਗਿਆ, ਮਗਰੇ ਉਸ ਦਾ ਪਰਿਵਾਰ ਵੀ ਉਹਦੇ ਨਾਲ ਹੀ ਉਹਦੇ ਪਿੱਛੇ ਚਲਾ ਗਿਆ। ਸਿੱਖ ਸਰਦਾਰਾਂ ਨੇ ਲਾਹੌਰ ਵਿੱਚ ਅਮਨ ਦਾ ਰਾਜ ਕਾਇਮ ਕਰਕੇ ਸਿੱਕਾ ਚਾਲੂ ਕੀਤਾ, ਜਿਸ ਨੂੰ ਨਾਨਕਸ਼ਾਹੀ ਸਿੱਕਾ ਕਹਿੰਦੇ ਹਨ। ਉਸ ਉੱਤੇ ਫਾਰਸੀ ਅੱਖਰਾਂ ਵਿੱਚ ਲਿਖਿਆ ਹੋਇਆ ਸੀ, ਦੇਗ ਓ ਤੇਗ ਓ ਫਤਿਹ ਓ ਨੁਸਰਤ ਬੇਦਰੰਗ, ਜਾਫਤ ਅਜਨਾਨਕ ਗੁਰੂ ਗੋਬਿੰਦ ਸਿੰਘ। ਫਿਰ ਤਿੰਨਾਂ ਸਰਦਾਰਾਂ ਨੇ ਸ਼ਹਿਰ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਲਿਆ। ਸ਼ਹਿਰ ਦਾ ਚੜ੍ਹਦਾ ਹਿੱਸਾ ਸ਼ਾਲਾਮਾਰ ਬਾਗ ਤੱਕ ਸਰਦਾਰ ਗੁੱਜਰ ਸਿੰਘ ਦੇ ਹਿੱਸੇ ਆਇਆ। ਉਸਨੇ ਕਿਲ੍ਹਾ ਗੁੱਜਰ ਸਿੰਘ ਬਣਾ ਕੇ ਉਸ ਵਿੱਚ ਆਪਣਾ ਤਖਤ ਬਣਾਇਆ। ਸ਼ਹਿਰ ਦਾ ਵਿਚਲਾ ਹਿੱਸਾ ਸ਼ਾਹੀ ਕਿਲ੍ਹਾ, ਕਸ਼ਮੀਰੀ ਖਿਜ਼ਰੀ ਨੌ ਰੋਸ਼ਨੀ ਤੇ ਮਸਤੀ ਦਰਵਾਜ਼ੇ ਦੇ ਅੰਦਰਲਾ ਇਲਾਕਾ ਸਰਦਾਰ ਲਹਿਣਾ ਸਿੰਘ ਨੂੰ ਮਿਲਿਆ। ਸ਼ਹਿਰ ਦਾ ਦੱਖਣੀ ਤੇ ਪੱਛਮੀ ਹਿੱਸਾ ਮੁਜੰਗ, ਕੋਟ ਅਬਦੁੱਲਾ ਸ਼ਾਹ, ਇਸ਼ਰਾ, ਚਬਰਜੀ ਸਰਦਾਰ ਸ਼ੋਭਾ ਸਿੰਘ ਦੇ ਹਿੱਸੇ ਆਇਆ। ਉਸਨੇ ਜੈਬਿਦਾ ਬੇਗਮ, ਪ੍ਰਸਿੱਧ ਜੈਬੁਨਿਸਾ ਔਰੰਗਜ਼ੇਬ ਦੀ ਲੜਕੀ, ਦੇ ਬਾਗ ਦੇ ਉਦਾਲੇ ਕੰਧ ਪੱਕੀ ਕਰ ਲਈ ਤੇ ਉਸ ਨੂੰ ਕਿਲ੍ਹੇ ਵਾਂਗ ਬਣਾ ਲਿਆ। ਉਸ ਦਾ ਨਾਮ ਨਵਾਂ ਕੋਟ ਰੱਖ ਕੇ ਆਪਣਾ ਤਖਤ ਹੈੱਡਕੁਆਟਰ ਬਣਾਇਆ। ਇਹ ਖਬਰਾਂ ਸਰਦਾਰ ਚੜ੍ਹ ਸਿੰਘ ਸ਼ੁਕਰਚੱਕੀਆਂ ਨੂੰ ਮਿਲੀਆਂ ਤਾਂ ਉਹ ਵੀ ਦੋ ਹਜ਼ਾਰ ਫੌਜ ਲੈ ਕੇ ਲਾਹੌਰ ਆ ਗਿਆ। ਉਹਨੇ ਵੀ ਆਪਣਾ ਹਿੱਸਾ ਮੰਗਿਆ। ਭੰਗੀ ਸਰਦਾਰ ਨੇ ਉਸ ਨੂੰ ਤੋਪ ਜਮਜਮਾ ਭੰਗੀਆਂ ਵਾਲੀ ਤੋਪ ਦੇ ਦਿੱਤੀ। ਉਹ ਹੋਰ ਹਿੱਸਾ ਨਾ ਮਿਲਦਾ ਵੇਖ ਕੇ ਉਹੀ ਤੋਪ ਹੀ ਸ਼ਾਹੀ ਬੁਰਜ ਤੋਂ ਚੁਕਵਾ ਕੇ ਗੁਜਰਾਂਵਾਲੇ ਲੈ ਗਿਆ। ਲਾਹੌਰ ਉੱਤੇ ਕਬਜ਼ਾ ਕਰਕੇ ਸਿੱਖਾਂ ਨੇ ਸਿੱਖਾਂ ਨੇ ਸਾਰੇ ਪੰਜਾਬ ਨੂੰ ਆਪਣੇ ਅਧੀਨ ਸਮਝ ਲਿਆ। ਸੋ ਦੋ ਮਹੀਨਿਆਂ ਵਿੱਚ ਹੀ ਅੱਠ ਮਈ ਤੋਂ ਅੱਠ ਜੁਲਾਈ ਤੱਕ ਉਹ ਸਾਰੇ ਪੰਜਾਬ ਉੱਤੇ ਛਾ ਗਏ। ਮਿਸਲਾਂ ਦੇ ਲੀਡਰਾਂ ਨੇ ਆਪਣੇ ਮਾਤਹਿਤ ਸਰਦਾਰਾਂ ਨੂੰ ਕਿਹਾ ਕਿ ਜਿੰਨੇ ਇਲਾਕੇ ਉੱਤੇ ਕੋਈ ਕਬਜ਼ਾ ਰੱਖ ਸਕਦਾ ਏ ਉਹਨਾਂ ਮੱਲ ਲਵੇ। ਵੱਖ-ਵੱਖ ਮਿਸਲਾਂ ਨੇ ਇਹ ਇਲਾਕੇ ਮੱਲੇ। ਅੰਮ੍ਰਿਤਸਰ ਸਰਬੱਤ ਖਾਲਸੇ ਦਾ ਸਾਂਝਾ ਸ਼ਹਿਰ ਰਿਹਾ। ਉੱਥੇ ਸਭ ਸਰਦਾਰਾਂ ਦੇ ਵੱਖੋ ਵੱਖਰੇ ਕਟੜੇ ਸਨ ਜੋ ਉਹਨਾਂ ਨੇ ਆਪਣੇ ਜਾਂ ਮਿਸਲਾਂ ਦੇ ਨਾਮ ਉੱਤੇ ਵਸਾਏ ਸਨ। ਅੰਮ੍ਰਿਤਸਰ ਵਿੱਚ ਆ ਕੇ ਸਾਰੇ ਸਰਦਾਰ ਭਰਾਵਾਂ ਵਾਂਗ ਮਿਲਦੇ ਤੇ ਰਹਿੰਦੇ। ਬਾਰੀ ਦੁਆਬ, ਰਾਵੀ ਤੇ ਬਿਆਸ ਦੇ ਵਿਚਕਾਰ ਮਿਸਲ ਭੰਗੀਆਂ, ਅੰਮ੍ਰਿਤਸਰ ਦਾ ਉਦਾਲਾ ਤੇ ਤਰਨਤਾਰਨ ਦਾ ਉਦਾਲਾ, ਖਾਸ ਕਰਕੇ ਤਰਨਤਾਰਨ ਦਾ ਦੱਖਣੀ ਹਿੱਸਾ ਤੇ ਕਸਬਾ ਤਰਨਤਾਰਨ, ਛੀਨਿਆਂ ਦਾ ਇਲਾਕਾ ਕਰਮ ਸਿੰਘ ਭੰਗੀ ਕੋਲ ਸੀ। ਮਿਸਲ ਆਹਲੂਵਾਲੀਆ ਦਰਿਆ ਬਿਆਸ ਦੇ ਨਾਲ ਨਾਲ ਫਤਿਹਾਬਾਦ, ਗੋਇੰਦਵਾਲ, ਜੰਡਿਆਲਾ, ਬੁਤਾਲਾ, ਸਠਿਆਲਾ, ਬੰਡਾਲਾ, ਮਤਾਬਕੋਟ, ਜਲਾਲਾਬਾਦ, ਵੈਰੋਵਾਲ, ਕੋਟ ਮੁਹੰਮਦ ਖਾਂ। ਮਿਸਲ ਰਾਮਗੜੀਆ, ਸ਼੍ਰੀ ਹਰਗੋਬਿੰਦਪੁਰ, ਕਾਦੀਆਂ, ਮੱਤੇਵਾਲ। ਮਿਸਲ ਕਨਈਆ, ਬਟਾਲੇ ਦਾ ਉਦਾਲਾ, ਫਤਿਹਗੜ੍ਹ, ਗਿੱਲਵਾਲੀ, ਪੰਜ ਗਰਾਈਆਂ। ਮਿਸਲ ਨਕਈਆਂ, ਨੱਕੇ ਦੇ ਲੰਮੇ ਦਾ ਬਹੁਤ ਸਾਰਾ ਇਲਾਕਾ। ਮਿਸਲ ਸਿੰਘਪੁਰੀਆ, ਸਿੰਘਪੁਰਾ, ਫੈਜ਼ਲਪੁਰਾ, ਅੰਮ੍ਰਿਤਸਰ। ਸਰਦਾਰ ਜੋਧ ਸਿੰਘ ਸੌੜੀਆ, ਜਗਦੇਓ, ਘੋਨੇਵਾਲ, ਕੜਿਆਲ। ਸਰਦਾਰ ਦੀਵਾਨ ਸਿੰਘ ਸੈਂਸਰਾ। ਦੁਆਬਾ ਦੀ ਰਚਨਾ ਜਿਹੜੀ ਕੀਤੀ ਉਹ ਕੀਤੀ ਰਾਵੀ ਤੇ ਬਿਆਸ ਦੇ ਵਿਚਕਾਰ ਦਾ ਬਹੁਤ ਹਿੱਸਾ ਸਰਦਾਰ ਚੜ੍ਹ ਸਿੰਘ ਸ਼ੁਕਰਚੱਕੀਆ ਨੇ ਜਿੱਤ ਕੇ ਆਪਣੀ ਮਾਤਹਿਤ ਸਰਦਾਰਾਂ ਨੂੰ ਦੇ ਦਿੱਤਾ। ਸਹਾਇ ਸਿੰਘ ਤੇ ਸਾਹਿਬ ਸਿੰਘ ਨੇ ਅੰਮ੍ਰਿਤਸਰ ਤੋਂ ਅੰਮ੍ਰਿਤ ਛਕ ਕੇ ਲੁਬਾਣਿਆਂ ਕੋਲੋਂ ਸ਼ੇਖੂਪੁਰਾ ਖੋਹ ਲਿਆ।
ਭੰਗੀ ਮਿਸਲ ਸਰਦਾਰ ਹਰੀ ਸਿੰਘ ਨੇ ਕਾਲੇਵਾਲ, ਅਲਾਰ, ਪਨਵਾਲਾ, ਚੱਕ ਰਮਦਾਸ, ਚੁਬਾਰਾ ਤੇ ਹੋਰ ਕਈ ਪਿੰਡ ਮੱਲ ਲਏ। ਤਾਰਾ ਸਿੰਘ, ਜੀਵਨ ਸਿੰਘ ਤੇ ਸਾਹਿਬ ਸਿੰਘ ਭੰਗੀ ਸਰਦਾਰਾਂ ਨੇ ਪਠਾਣਾਂ ਤੋਂ ਕਿਲ੍ਹਾ ਸਿਆਲਕੋਟ ਖੋਹ ਲਿਆ ਤੇ ਸਾਰਾ ਇਲਾਕਾ ਮੱਲ ਲਿਆ। ਸਰਦਾਰ ਕਰਮ ਸਿੰਘ ਭੰਗੀ ਨੇ ਫਿਰੋਜ਼ਕੇ, ਕਾਲੇਕੇ ਤੇ ਬਜਰਾ ਆਦਿ ਪਿੰਡ ਮੱਲ ਲਏ। ਦੁਆਬਾ ਚੱਜ, ਚਨਾ, ਚਨਾਬ ਤੇ ਜੇਲਮ ਦੇ ਵਿਚਕਾਰ ਦਾ ਹਿੱਸਾ। ਇਸ ਇਲਾਕੇ ਵਿੱਚ ਮੁਕਰਬ ਖਾਂ ਗੱਖੜ ਪ੍ਰਸਿੱਧ ਸੀ। ਸਰਦਾਰ ਗੁੱਜਰ ਸਿੰਘ ਭੰਗੀ ਤੇ ਸਰਦਾਰ ਚੜ੍ਹ ਸਿੰਘ ਸ਼ੁਕਰਚੱਕੀਏ ਨੇ ਮੁਕਰਬ ਖਾਂ ਨੂੰ ਸ਼ਿਕਸਤ ਦੇ ਕੇ ਉਸ ਦਾ ਕਿਲ੍ਹਾ ਗੁਜਰਾਤ ਤੇ ਇਲਾਕਾ ਮੱਲ ਲਿਆ। ਕਿਲ੍ਹਾ ਗੁਜਰਾਤ ਨੂੰ ਪੱਕਾ ਕਰਕੇ ਸਰਦਾਰ ਗੁੱਜਰ ਸਿੰਘ ਨੇ ਆਪਣੀ ਰਾਜਧਾਨੀ ਬਣਾਇਆ। ਸਾਰਾ ਜ਼ਿਲ੍ਹਾ ਦੋਹਾਂ ਮਿਸਲਾਂ ਨੇ ਅੱਧੋ ਅੱਧ ਕਰਕੇ ਆਪਣੇ ਮਾਤਹਿਤ ਸਰਦਾਰਾਂ ਨੂੰ ਦੇ ਦਿੱਤਾ। ਗੁਜਰਾਤ ਤੇ ਵੜਾਈਚਾਂ ਦਾ ਇਲਾਕਾ ਭੰਗੀਆਂ ਨੇ ਮੱਲ ਲਿਆ ਤੇ ਕੁੰਜਾਹ ਤੋਂ ਮਿਆਣੀ ਤੱਕ ਸਾਰੇ ਲੂਣ ਦੀ ਖਾਣ ਸ਼ੁਕਰਚੱਕੀਆ। ਮਿੱਢ ਤੇ ਮੂਸਾ ਚੂਹਾ ਸਰਦਾਰ ਗੰਡਾ ਸਿੰਘ ਭੰਗੀ ਨੇ ਮੱਲ ਲਿਆ। ਪਿੰਡ ਮਿਆਣੀ ਸਰਦਾਰ ਤਾਰਾ ਸਿੰਘ ਭੰਗੀ ਦੇ ਤੇ ਡੇਰਾ ਤੇ ਅਹਿਮਦਾਬਾਦ ਸਰਦਾਰ ਮਾਨ ਸਿੰਘ ਦੇ ਕਬਜ਼ੇ ਆ ਗਿਆ। ਦੁਆਬਾ, ਜਲੰਧਰ ਤੇ ਮਾਲਵਾ ਪਹਿਲਾਂ ਹੀ ਸਿੱਖਾਂ ਦੇ ਕਬਜ਼ੇ ਵਿੱਚ ਸੀ। ਬਿਆਸ ਤੋਂ ਲਹਿੰਦੇ ਪਾਸੇ ਦੇ ਇਲਾਕਿਆਂ ਉੱਤੇ ਕਬਜ਼ੇ ਕਰਕੇ ਸਿੱਖ ਫੇਰ ਅੰਮ੍ਰਿਤਸਰ ਆ ਇਕੱਠੇ ਹੋਏ। ਇੱਥੇ ਗੁਰਮਤਾ ਸੋਧਿਆ ਗਿਆ ਕਿ ਨਜੀਬੁੱਦੌਲਾ ਦਾ ਇਲਾਕਾ ਲੁੱਟਿਆ ਜਾਵੇ। ਸੋ ਸਤੰਬਰ ਸਤਾਰਾਂ ਸੌ ਪੈਂਹਠ ਈਸਵੀ ਵਿੱਚ ਸਿੰਘਾਂ ਨੇ ਚੜ੍ਹਦੇ ਨੂੰ ਚੜ੍ਹਾਈ ਕਰ ਦਿੱਤੀ। sarhind ਪਹੁੰਚ ਕੇ ਸਿੱਖਾਂ ਨੇ ਦੋਵੇਂ ਦਲ, ਬੁੱਢਾ ਤੇ ਤਰਨਾ ਦਲ, ਵੱਖੋ ਵੱਖ ਹੋ ਗਏ। ਤਰਨਾ ਦਲ ਤਾਂ ਬੂੜੀਆ ਘਾਟ ਤੋਂ ਲੰਘ ਕੇ ਸਹਾਰਨਪੁਰ ਜਾ ਵੜਿਆ ਤੇ ਬੁੱਢਾ ਦਲ ਸਰਦਾਰ ਜੱਸਾ ਸਿੰਘ ਆਲੂ, ਸਰਦਾਰ ਤਾਰਾ ਸਿੰਘ ਤੇ ਸਰਦਾਰ ਸ਼ਾਮ ਸਿੰਘ ਦੀ ਜਥੇਦਾਰੀ ਥੱਲੇ ਪੰਜੀ ਹਜ਼ਾਰ ਫੌਜ ਦਿੱਲੀ ਤੋਂ ਪਹਾੜ ਦੀ ਬਾਹੀ ਨਜੀਬੁੱਦੌਲਾ ਦੀ ਜਾਗੀਰ ਲੁੱਟਣ ਲੱਗਾ। ਨਜੀਬੁੱਦੌਲਾ ਉਸ ਵੇਲੇ ਰੋਹਤਕ ਦੇ ਇਲਾਕੇ ਵਿੱਚ ਸੀ। ਉਹ ਸੁਣਦਿਆਂ ਸਾਰ ਫੌਜ ਲੈ ਕੇ ਚੜ੍ਹਿਆ, ਪਰ ਉਹਦੇ ਆਉਣ ਤੋਂ ਪਹਿਲਾਂ ਹੀ ਸਿੰਘ ਲੁੱਟ ਮਾਰ ਕਰਕੇ ਅੰਮ੍ਰਿਤਸਰ ਨੂੰ ਪਰਤ ਆਏ। ਚੌਦਾਂ ਅਕਤੂਬਰ ਸਤਾਰਾਂ ਸੌ ਪੈਂਹਠ ਈਸਵੀ ਨੂੰ ਦੀਵਾਲੀ ਸੀ, ਸੋ ਖਾਲਸੇ ਨੇ ਬੜੀ ਧੂਮਧਾਮ ਨਾਲ ਦੀਵਾਲੀ ਮਨਾਈ। ਦੀਵਾਲੀ ਤੋਂ ਵਿਹਲੇ ਹੋ ਕੇ ਦਸੰਬਰ ਸਤਾਰਾਂ ਸੌ ਪੈਂਹਠ ਈਸਵੀ ਨੂੰ ਸਿੱਖ ਫੇਰ ਨਜੀਬੁੱਦੌਲਾ ਦੇ ਇਲਾਕੇ ਵਿੱਚ ਜਾ ਵੜੇ। ਨਜੀਬੁੱਦੌਲਾ ਪਹਿਲਾਂ ਤੋਂ ਤਿਆਰੀ ਕਰੀ ਬੈਠਾ ਸੀ, ਸੋ ਸ਼ਾਮਲੀ ਕੋਲ ਦੋਹਾਂ ਧਿਰਾਂ ਵਿੱਚ ਕਈ ਦਿਨ ਲੜਾਈ ਹੁੰਦੀ ਰਹੀ। ਦੋ ਦਿਨ ਬੜਾ ਘੋਰ ਯੁੱਧ ਹੋਇਆ। ਰਾਤ ਲੜਾਈ ਬੰਦ ਹੋਈ ਤਾਂ ਸਿੱਖ ਰਾਤੋਂ ਰਾਤ ਜਮਨਾ ਟੱਪ ਕੇ ਇਸ ਪਾਸੇ ਆ ਗਏ। ਸ਼ਾਮਲੀ ਦੀ ਲੜਾਈ ਤੋਂ ਵਿਹਲੇ ਹੋ ਕੇ ਸਿੱਖ ਜਾਟ ਰਾਜਿਆਂ ਦੇ ਇਲਾਕੇ ਵੱਲ ਹੋ ਤੁਰੇ। ਜਨਵਰੀ ਸਤਾਰਾਂ ਸੌ ਛਿਆਹਠ ਈਸਵੀ ਨੂੰ ਦੋਵੇਂ ਦਲ ਭਰਤਪੁਰੀਏ ਦੇ ਇਲਾਕੇ ਵਿੱਚ ਜਾ ਵੜੇ। ਰਾਜਾ ਜਵਾਹਰਮਲ ਨੇ ਆਪਣੇ ਵਕੀਲ ਰਾਮਕਸ਼ੇ ਅਹੀਰ ਭੇਜ ਕੇ ਸੁਲ੍ਹਾ ਕਰ ਲਈ। ਉਸਨੇ ਸੱਤ ਲੱਖ ਨਜ਼ਰਾਨਾ ਇਸ ਵਾਸਤੇ ਦਿੱਤਾ ਕਿ ਸਿੱਖ ਉਸ ਦੇ ਇਲਾਕੇ ਵਿੱਚ ਲੁੱਟ ਮਾਰ ਨਾ ਕਰਨ, ਸਗੋਂ ਮਰਹੱਟਿਆਂ ਦੇ ਵਿਰੁੱਧ ਉਸ ਦੀ ਮਦਦ ਕਰਨ। ਬੁੱਢਾ ਦਲ ਤਾਂ ਉੱਥੇ ਜਵਾਹਰਮਲ ਦੀ ਮਦਦ ਵਾਸਤੇ ਰਿਹਾ, ਪਰ ਤਰਨਾ ਦਲ ਫਿਰ ਨਜੀਬੁੱਦੌਲਾ ਦੇ ਇਲਾਕੇ ਵਿੱਚ ਆ ਲੁੱਟ ਮਾਰ ਕਰਨ ਲੱਗਾ। ਨਜੀਬੁੱਦੌਲਾ ਫੌਜ ਲੈ ਕੇ ਚੜ੍ਹਿਆ ਤਾਂ ਤਰਨਾ ਦਲ ਪੰਜਾਬ ਨੂੰ ਪਰਤ ਆਇਆ। ਜਵਾਹਰਮਲ ਤੇ ਸਿੱਖਾਂ ਨੇ ਰਾਜਾ ਮਾਧੋ ਸਿੰਘ ਜੈਪੁਰ ਦਾ ਇਲਾਕਾ ਲੁੱਟਣ ਦੀ ਸਲਾਹ ਬਣਾ ਲਈ, ਜੋ ਮਰਹੱਟਿਆਂ ਦਾ ਸਾਥੀ ਸੀ। ਰਾਤੋਂ ਰਾਤ ਬਤਾਲੀ ਮੀਲ ਸਫ਼ਰ ਕਰਕੇ ਸਿੱਖਾਂ ਨੇ ਸ਼ਹਿਰ ਰਿਵਾੜੀ ਜਾ ਲੁੱਟਿਆ।
ਮਲਹਾਰ ਰਾਓ ਮਰਾਠਾ ਧੌਲਪੁਰ ਕੋਲ ਬੈਠਾ ਜਾਟ ਰਾਜੇ ਦਾ ਇਲਾਕਾ ਲੁੱਟ ਰਿਹਾ ਸੀ। ਜਵਾਰਮਲ ਤੇ ਸਿੱਖ ਫੌਜ ਨੇ ਮਰਾਠਾ ਫੌਜ ਤੇ ਧਾਵਾ ਕੀਤਾ। ਤੇਰਾਂ ਚੌਦਾਂ ਮਾਰਚ ਸਤਾਰਾਂ ਸੌ ਛਿਆਹਠ ਈਸਵੀ ਨੂੰ ਧੌਲਪੁਰ ਕੋਲ ਲੜਾਈ ਹੋਈ। ਮਰਹੱਟੇ ਹਾਰ ਕੇ ਨੱਸ ਉੱਠੇ ਤੇ ਧੌਲਪੁਰ ਜਾ ਲੁਕੇ। ਮਰਾਠਾ ਜਰਨੈਲ ਸੁਲਤਾਨ ਜੀ ਜ਼ਖਮੀ ਹੋ ਫੜਿਆ ਗਿਆ। ਜਵਾਰਮਲ ਨੇ ਧੌਲਪੁਰ ਨੂੰ ਘੇਰਾ ਪਾ ਕੇ ਸਭ ਮਰਾਠੇ ਜਰਨੈਲ ਕੈਦ ਕਰ ਲਏ। ਜਵਾਰਮਲ ਤੋਂ ਵਿਦਿਆ ਹੋ ਕੇ ਸਿੱਖ ਦਿੱਲੀ ਉਦਾਲੇ ਹੋਏ। ਨਜੀਬੁੱਦੌਲਾ ਦਾ ਨਾਇਕ ਅਫਜ਼ਲ ਖਾਂ ਉਸ ਵੇਲੇ ਦਿੱਲੀ ਵਿੱਚ ਸੀ। ਉਹਨੇ ਸਿੱਖਾਂ ਤੋਂ ਡਰਦਿਆਂ ਸ਼ਹਿਰ ਦੇ ਦਰਵਾਜ਼ੇ ਬੰਦ ਕਰ ਲਏ। ਅਪ੍ਰੈਲ ਸਿੱਖਾਂ ਨੇ ਪ੍ਰਤਾਪਗੰਜ ਦਾ ਇਲਾਕਾ ਲੁੱਟ ਲਿਆ। ਫਿਰ ਜਮਨਾ ਤੋਂ ਪਾਰ ਹੋ ਕੇ ਉਹਨਾਂ ਕੁਟਾਨਾ, ਚੰਬਾਨਾ, ਝੰਜਾਨਾ, ਬੁਡਾਨਾ ਲੁੱਟੇ ਲਏ। ਨਜੀਬੁੱਦੌਲਾ ਫੌਜ ਤੋਂ ਫੌਜ ਲੈ ਕੇ ਕੁਟਾਨਾ ਘਾਟ ਤੋਂ ਲੰਘਿਆ ਤੇ ਸਿੱਖਾਂ ਦੇ ਡੇਰੇ ਉੱਤੇ ਜਾ ਪਿਆ। ਸਿੱਖ ਉਸ ਵੇਲੇ ਉਦਾਲੇ ਦੇ ਪਿੰਡਾਂ ਵਿੱਚ ਲੁੱਟ ਮਾਰ ਕਰਨ ਗਏ ਹੋਏ ਸਨ। ਸੋ ਉਹਨਾਂ ਦਾ ਸੁੰਜਾ ਡੇਰਾ ਰੋਹਰਲਾ ਸੋ ਉਹਨਾਂ ਦਾ ਸੁੰਜਾ ਡੇਰਾ ਰੋਹਿਲਾ ਫੌਜ ਨੇ ਲੁੱਟ ਲਿਆ। ਰੌਲਾ ਸੁਣ ਕੇ ਸਿੱਖ ਵੀ ਇਕੱਠੇ ਹੋ ਗਏ, ਪਰ ਉਹਨਾਂ ਦਾ ਡੇਰਾ ਬਹੁਤ ਸਾਰਾ ਲੁੱਟਿਆ ਗਿਆ। ਸੋਲਾਂ ਤੋਂ ਵੀਹ ਅਪ੍ਰੈਲ ਸਤਾਰਾਂ ਸੌ ਛਿਆਹਠ ਈਸਵੀ ਤੱਕ ਦੋਹਾਂ ਧਿਰਾਂ ਵਿੱਚ ਲੜਾਈ ਹੁੰਦੀ ਰਹੀ, ਜਿਸ ਵਿੱਚ ਸਿੱਖਾਂ ਦਾ ਬਹੁਤ ਨੁਕਸਾਨ ਹੋਇਆ। ਸਿੱਖ ਜਮਨਾ ਤੋਂ ਇਸ ਪਾਰ ਲੰਘ ਆਏ। ਉਹਨਾਂ ਨਜੀਬੁੱਦੌਲਾ ਦੇ ਇੱਕ ਪਾਸੇ ਦੇ ਜ਼ਿਲ੍ਹੇ ਲੁੱਟ ਲਏ। ਨਜੀਬੁੱਦੌਲਾ ਮਗਰੋਂ ਆਇਆ, ਪਰ ਸਿੱਖਾਂ ਉੱਥੋਂ ਬਹੁਤ ਨੁਕਸਾਨ ਉਠਾ ਕੇ ਵਾਪਸ ਮੁੜ ਗਿਆ। ਇਹਨਾਂ ਲੜਾਈਆਂ ਵਿੱਚ ਰਾਜਾ ਅਮਰ ਸਿੰਘ ਪਟਿਆਲਾ, ਸਰਦਾਰ ਆਲਾ ਸਿੰਘ ਦਾ ਪੋਤਰਾ ਨੇ ਨਜੀਬੁੱਦੌਲਾ ਦੀ ਮਦਦ ਕੀਤੀ ਸੀ। ਸੋ ਵਾਪਸੀ ਉੱਤੇ ਸਿੰਘਾਂ ਨੇ ਪਟਿਆਲੇ ਦੇ ਇਲਾਕੇ ਉੱਤੇ ਹਮਲਾ ਕਰ ਦਿੱਤਾ। ਰਾਜਾ ਅਮਰ ਸਿੰਘ ਨਾਲ ਲੜੇ ਤੇ ਉਸ ਦਾ ਇਲਾਕਾ ਲੁੱਟ ਲਿਆ। ਉਹਨਾਂ ਹੀ ਦਿਨਾਂ ਵਿੱਚ ਸਰਦਾਰ ਹੀਰਾ ਸਿੰਘ ਨਕਈ ਨੇ ਪਾਕਪਟਨ ਦੇ ਇਲਾਕੇ ਉੱਤੇ ਹਮਲਾ ਕੀਤਾ। ਉੱਥੋਂ ਦੇ ਦੀਵਾਨ ਨਾਲ ਪਿੰਡ ਭੁੰਮਣ ਸ਼ਾਹ ਕੋਲ ਲੜਾਈ ਹੋਈ, ਜਿਸ ਵਿੱਚ ਸਰਦਾਰ ਹੀਰਾ ਸਿੰਘ ਮਾਰਿਆ ਗਿਆ। ਫਿਰ ਉਸ ਦਾ ਭਤੀਜਾ ਨਾਹਰ ਸਿੰਘ ਮਿਸਲ ਦਾ ਜਥੇਦਾਰ ਬਣਿਆ। ਨਕਈ ਲੜਾਈ ਛੱਡ ਕੇ ਵਾਪਸ ਆ ਗਏ। ਕੁਛ ਚਿਰ ਪਿੱਛੋਂ ਭੰਗੀ ਸਰਦਾਰ ਝੰਡਾ ਸਿੰਘ ਤੇ, ਤੇ ਗੰਡਾ ਸਿੰਘ ਨੇ ਪਾਕਪਟਨ ਤੇ ਚੜ੍ਹਾਈ ਕੀਤੀ। ਮੁਹੰਮਦ ਅਜੀਮ ਲੜ ਕੇ ਹਾਰ ਗਿਆ। ਭੰਗੀਆਂ ਨੇ ਪਾਕਪਤਨ ਦੇ ਉਦਾਲੇ ਦਾ ਇਲਾਕਾ ਮੱਲ ਲਿਆ। ਡਿੱਗੇ ਹੋਏ ਵਕਾਰ ਨੂੰ ਕਾਇਮ ਕਰਨ ਤੇ ਖੁੱਸੇ ਹੋਏ ਮੁਲਕ ਨੂੰ ਫੇਰ ਕਬਜ਼ੇ ਕਰਨ ਵਾਸਤੇ ਅਹਿਮਦ ਸ਼ਾਹ ਅਬਦਾਲੀ ਬੜੀ ਭਾਰੀ ਫੌਜ ਲੈ ਕੇ ਇੱਕ ਵਾਰ ਫੇਰ ਪੰਜਾਬ ਉੱਤੇ ਚੜ੍ਹ ਆਇਆ। ਚੜ੍ਹੇ ਦਸੰਬਰ ਸਤਾਰਾਂ ਸੌ ਛਿਆਹਠ ਈਸਵੀ ਹੀ ਉਹ ਦਰਿਆ ਅਟਕ ਤੋਂ ਟੱਪ ਪਿਆ। ਰੋਹਤਾਸ ਦੇ ਇਲਾਕੇ ਵਿੱਚ ਉਸ ਵੇਲੇ ਸੱਤ ਹਜ਼ਾਰ ਸਿੱਖ ਸਨ। ਉਹ ਨੌ ਦਸ ਮੀਲ ਅੱਗੇ ਵੱਧ ਕੇ ਅਬਦਾਲੀ ਨੂੰ ਮਿਲੇ। ਦੁਰਾਨੀ ਫੌਜ ਦੀ ਗਿਣਤੀ ਸਿੱਖਾਂ ਨਾਲੋਂ ਅੱਠ ਦਸ ਗੁਣਾ ਵਧੇਰੇ ਸੀ। ਸੋ ਇਸ ਲੜਾਈ ਵਿੱਚ ਸਿੱਖਾਂ ਦਾ ਬੜਾ ਨੁਕਸਾਨ ਹੋਇਆ। ਇਹ ਪਹਿਲੀ ਜਿੱਤ ਹਾਸਲ ਕਰਕੇ ਅਬਦਾਲੀ ਰੋਹਤਾਸ ਤੋਂ ਅੱਗੇ ਲੰਘਿਆ ਤਾਂ ਗੁਜਰਾਤ ਦਾ ਸ਼ਾਹ ਦੌਲਾ ਤੇ ਹੋਰ ਕਈ ਮੁਸਲਮਾਨ ਸਰਦਾਰ ਉਸ ਨਾਲ ਆ ਮਿਲੇ। ਰੋਹਤਾਸ ਕੋਲ ਹਾਰੇ ਹੋਏ ਸਿੱਖਾਂ ਨੇ ਜਿਹਲਮ ਦੇ ਉਰਲੇ ਕੰਢੇ ਫਿਰ ਦੁਰਾਨੀ ਫੌਜ ਉੱਤੇ ਹਮਲਾ ਕੀਤਾ, ਪਰ ਗਿਣਤੀ ਥੋੜੀ ਹੋਣ ਕਰਕੇ ਫੇਰ ਹਾਰ ਗਏ। ਇੱਥੋਂ ਅਬਦਾਲੀ ਸਿਆਲਕੋਟ ਆ ਬੈਠਾ। ਦਸ ਦਸੰਬਰ ਨੂੰ ਉੱਥੋਂ ਚੱਲ ਕੇ ਉਹ ਅੱਠ ਮੀਲ ਅੱਗੇ ਆ ਬੈਠਾ। ਇਲਾਕੇ ਦੇ ਜ਼ਿਮੀਂਦਾਰਾਂ ਨੂੰ ਬੁਲਾ ਕੇ ਉਹਨੇ ਡੇਢ ਲੱਖ ਨਜ਼ਰਾਨਾ ਅਗਵਾਇਆ। ਪੰਦਰਾਂ ਦਸੰਬਰ ਨੂੰ ਅਬਦਾਲੀ ਡਸਕੇ ਪੁੱਜ ਗਿਆ। ਇਸ ਇਲਾਕੇ ਦੇ ਜ਼ਿਮੀਂਦਾਰ ਤੋਂ ਉਹ ਤਿੰਨ ਲੱਖ ਮਾਮਲਾ ਇਕੱਠਾ ਕੀਤਾ ਉਸਨੇ। ਇੱਥੋਂ ਚੱਲ ਕੇ ਇੱਕੀ ਦਸੰਬਰ ਨੂੰ ਅਬਦਾਲੀ ਫਾਜ਼ਲ ਬੋਧ ਲਾਹੌਰ ਤੋਂ ਸੱਤ ਮੀਲ ਆ ਪੁੱਜਾ। ਲਾਹੌਰ ਵਿੱਚ ਉਸ ਵੇਲੇ ਸਿੱਖਾਂ ਦੀ ਅੱਠ ਹਜ਼ਾਰ ਫੌਜ ਸੀ। ਅਬਦਾਲੀ ਨੇੜੇ ਪੁੱਜਾ ਤਾਂ ਸਿੱਖ ਸਰਦਾਰ ਸਰਦਾਰ ਲਹਿਣਾ ਸਿੰਘ ਗੁੱਜਰ, ਸੋਭਾ ਸਿੰਘ ਸਣੇ ਫੌਜ ਲਾਹੌਰ ਖਾਲੀ ਕਰਕੇ ਚਲੇ ਗਏ। ਲਹਿਣਾ ਸਿੰਘ ਤੇ ਗੁੱਜਰ ਸਿੰਘ ਕਸੂਰ ਨੂੰ ਤੁਰ ਪਏ ਤੇ ਸ਼ੋਭਾ ਸਿੰਘ ਪਾਕਪਟਨ ਵੱਲ। ਬਾਈ ਦਸੰਬਰ ਨੂੰ ਅਬਦਾਲੀ ਲਾਹੌਰ ਵਿੱਚ ਦਾਖਲ ਹੋਇਆ। ਸ਼ਹਿਰ ਦੇ ਪਤਵੰਤੇ ਮੁਸਲਮਾਨ ਤੇ ਹਿੰਦੂ ਪਰੇ ਡੈਪੂਟੇਸ਼ਨ ਬਣਾ ਕੇ ਅਬਦਾਲੀ ਕੋਲ ਆਏ ਤੇ ਬੇਨਤੀ ਕੀਤੀ ਕਿ ਜੇ ਸ਼ਹਿਰ ਵਾਸੀਆਂ ਦਾ ਭਲਾ ਚਾਹੁੰਦੇ ਹੋ ਤਾਂ ਸਰਦਾਰ ਲਹਿਣਾ ਸਿੰਘ ਨੂੰ ਬੁਲਾ ਕੇ ਸੂਬੇਦਾਰ ਬਣਾ ਦਿਓ, ਕਿਉਂਕਿ ਉਹ ਨੇਕ ਨਿਆਂਕਾਰ ਤੇ ਸਾਰਿਆਂ ਦਾ ਸਾਂਝਾ ਹਾਕਮ ਹੈ। ਉਹ ਹਿੰਦੂ ਮੁਸਲਮਾਨਾਂ ਨੂੰ ਇੱਕੋ ਜਿਹਾ ਜਾਣਦਾ ਹੈ। ਉਹਨੇ ਈਦ ਦੇ ਦਿਨ ਸ਼ਹਿਰ ਦੇ ਕਾਜ਼ੀਆਂ ਮੁਲਾਣਿਆਂ ਨੂੰ ਪਗੜੀਆਂ ਦਿੱਤੀਆਂ ਸਨ। ਉਹਨਾਂ ਇਹ ਵੀ ਕਿਹਾ ਕਿ ਜੇ ਕਿਸੇ ਹੋਰ ਨੂੰ ਲਾਹੌਰ ਦਾ ਹਾਕਮ ਬਣਾਓਗੇ ਤਾਂ ਸਿੱਖ ਉਸ ਨੂੰ ਰਾਜ ਕਰਨ ਨਹੀਂ ਦੇਣਗੇ। ਅਬਦਾਲੀ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣ ਗਿਆ ਸੀ। ਉਹਨੇ ਪਿੰਡ ਮੋਦੇ ਦੇ ਰਹਿਣ ਵਾਲੇ ਰਹਿਮਤੁਲ ਬੇਗ ਨੂੰ ਆਪਣੀ ਚਿੱਠੀ ਦੇ ਕੇ ਸਰਦਾਰ ਲਹਿਣਾ ਸਿੰਘ ਕੋਲ ਭੇਜਿਆ ਤੇ ਨਾਲ ਹੀ ਤੋਹਫੇ ਵਜੋਂ ਕਾਬਲ ਦੇ ਮੇਵੇ ਭੇਜੇ। ਚਿੱਠੀ 'ਚੋਂ ਸਰਦਾਰ ਲਹਿਣਾ ਸਿੰਘ ਨੂੰ ਲਾਹੌਰ ਦੀ ਸੂਬੇਦਾਰੀ ਦੇਣ ਵਾਸਤੇ ਲਿਖਿਆ ਸੀ। ਅੱਗੋਂ ਲਹਿਣਾ ਸਿੰਘ ਨੇ ਮੇਵੇ ਮੋੜ ਘੱਲੇ ਤੇ ਨਮੂਨੇ ਵਜੋਂ ਕੋਈ ਛੋਲਿਆਂ ਦੇ ਦਾਣੇ ਘੱਲੇ। ਚਿੱਠੀ ਦੇ ਉੱਤਰ ਵਿੱਚ ਉਸਨੇ ਲਿਖਿਆ, ਮੇਵੇ ਬਾਦਸ਼ਾਹ ਦੀ ਖੁਰਾਕ ਹੈ ਤੇ ਮੈਂ ਇੱਕ ਸਿਪਾਹੀ ਹਾਂ ਜੋ ਇਹੋ ਜਿਹੀ ਸਾਦਾ ਖੁਰਾਕ ਛੋਲਿਆਂ ਤੇ ਗੁਜ਼ਾਰਾ ਕਰਦਾ ਹਾਂ। ਬਾਕੀ ਗੱਲ ਰਹੀ ਸੂਬੇਦਾਰੀ ਦੀ, ਮੈਂ ਉਸ ਪੰਥ ਦਾ ਇੱਕ ਸਿਪਾਹੀ ਹਾਂ ਜੋ ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਹੋਰ ਕਿਸੇ ਦਾ ਬਖਸ਼ਿਆ ਹੋਇਆ ਤਰਲੋਕੀ ਦਾ ਰਾਜ ਵੀ ਲੈਣ ਨੂੰ ਤਿਆਰ ਨਹੀਂ। ਮੁੱਕਦੀ ਗੱਲ, ਸਰਦਾਰ ਲਹਿਣਾ ਸਿੰਘ ਅਬਦਾਲੀ ਦੇ ਸੁਲ੍ਹਾ ਦੇ ਜਾਲ ਵਿੱਚ ਨਾ ਫਸਿਆ। ਅਬਦਾਲੀ ਇੱਕ ਸਤਵਾਰਾ ਲਾਹੌਰ ਵਿੱਚ ਰਿਹਾ। ਨਗ ਪੂਰੇ ਕਰਨ ਵਾਸਤੇ ਉਸਨੇ ਦਾਦਨ ਖਾਂ ਮੌਲਵੀ ਅਬਦੁੱਲਾ ਦੇ ਭਰਾ ਨੂੰ ਲਾਹੌਰ ਦਾ ਸੂਬੇਦਾਰ ਤੇ ਰਹਿਮਤ ਖਾਂ ਰੋਹੇਲੇ ਨੂੰ ਉਸ ਦਾ ਨਾਇਕ ਥਾਪਿਆ। ਲਾਹੌਰ ਦਾ ਇਹ ਪ੍ਰਬੰਧ ਕਰਨ ਨੂੰ ਕਰਕੇ ਤੇ ਡੇਰਾ ਲਾਹੌਰ ਨੂੰ ਛੱਡ ਕੇ ਅਬਦਾਲੀ ਪੰਜਾਹ ਹਜ਼ਾਰ ਫੌਜ ਲੈ ਕੇ ਚੜ੍ਹਦੇ ਵੱਲ ਨੂੰ ਹੋ ਤੁਰਿਆ। ਉਸ ਕੋਲ ਸੱਤ ਹਜ਼ਾਰ ਜਜ਼ਾਇਰ ਕੀ ਦੂਰ ਮਾਰੂ ਬੰਦੂਕਾਂ ਵਾਲੇ ਤੇ ਕੁਝ ਤੋਪਾਂ ਵੀ ਸਨ। ਜਹਾਨ ਖਾਂ, ਫੈਜ਼ਲ ਤਲਬ ਖਾਂ, ਬਰਖੁਰਦਾਰ ਖਾਂ, ਦਰਵੇਸ਼ ਅਲੀ ਖਾਂ ਹਜ਼ਾਰਾਂ ਆਦਿ ਜਰਨੈਲ ਉਸ ਦੇ ਨਾਲ ਸਨ। ਅਠਾਈ ਦਸੰਬਰ ਨੂੰ ਅਬਦਾਲੀ ਨੇ ਫਤਿਹਾਬਾਦ ਉੱਤੇ ਆ ਹਮਲਾ ਕਰ ਦਿੱਤਾ। ਕਿਲੇ ਵਿਚਲੇ ਕੁਝ ਸਿੱਖ ਲੜ ਕੇ ਸ਼ਹੀਦ ਹੋ ਗਏ ਤਾਂ ਅਬਦਾਲੀ ਨੇ ਪਿੰਡ ਦੇ ਇਲਾਕੇ ਲੁੱਟ ਲਏ। ਉਸ ਵੇਲੇ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵੀਹ ਹਜ਼ਾਰ ਫੌਜ ਸਣੇ ਪਿੰਡ ਖਾਸੇ ਕੋਲ ਬੈਠੇ ਸਨ। ਸਰਦਾਰ ਤਾਰਾ ਸਿੰਘ, ਖੁਸ਼ਹਾਲ ਸਿੰਘ ਪਿੰਡ ਤਾਰਾਗੜ੍ਹ ਦੇ ਸਰਦਾਰ ਲਹਿਣਾ ਸਿੰਘ ਗੁੱਜਰ ਤੇ ਪਿੰਡ ਕਾਹਨ ਕੋਲ ਜਦ ਅਬਦਾਲੀ ਫਤਿਹਾਬਾਦ ਲੁੱਟ ਰਿਹਾ ਸੀ, ਉਦੋਂ ਚੜ੍ਹਤ ਸਿੰਘ ਤੇ ਲਹਿਣਾ ਸਿੰਘ ਨੇ ਹਮਲਾ ਕਰਕੇ ਲਾਹੌਰ ਕੋਲ ਅਬਦਾਲੀ ਦਾ ਡੇਰਾ ਲੁੱਟ ਲਿਆ। ਖਬਰ ਸੁਣ ਕੇ ਅਬਦਾਲੀ ਛੇਤੀ ਛੇਤੀ ਲਾਹੌਰ ਨੂੰ ਪਰਤਿਆ ਤੇ ਪਹਿਲੀ ਜਨਵਰੀ ਸਤਾਰਾਂ ਸੌ ਸਤਾਹਠ ਈਸਵੀ ਨੂੰ ਮਹਿਮੂਦ ਤੁਲੀ ਲਾਹੌਰ ਦੇ ਨੇੜੇ ਆ ਪੁੱਜਾ। ਸਿੱਖ ਉਹਦੇ ਆਉਣ ਤੋਂ ਪਹਿਲਾਂ ਹੀ ਡੇਰਾ ਲੁੱਟ ਕੇ ਦੂਰ ਨਿਕਲ ਗਏ। ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ, ਸਰਦਾਰ ਲਹਿਣਾ ਸਿੰਘ, ਸਰਦਾਰ ਗੁੱਜਰ ਸਿੰਘ ਭੰਗੀ ਅੰਮ੍ਰਿਤਸਰ ਆ ਇਕੱਠੇ ਹੋਏ। ਜਹਾਨ ਖਾਨ ਨੇ ਪੰਦਰਾਂ ਹਜ਼ਾਰ ਫੌਜ ਨਾਲ ਸਤਾਰਾਂ ਜਨਵਰੀ ਨੂੰ ਉਹਨਾਂ ਉੱਤੇ ਹਮਲਾ ਕੀਤਾ। ਇੱਕ ਪਹਿਰ ਬੜੀ ਲਹੂ ਡੋਲ੍ਹਵੀਂ ਲੜਾਈ ਹੋਈ, ਜਿਸ ਵਿੱਚ ਛੇ ਹਜ਼ਾਰ ਦੁਰਾਨੀ ਕਤਲ ਹੋਏ। ਜਹਾਨ ਖਾਂ ਹਾਰ ਕੇ ਨੱਸ ਗਿਆ।
ਅਬਦਾਲੀ ਆਪ ਫੌਜ ਲੈ ਕੇ ਗਿਆ ਤਾਂ ਸਿੱਖ ਜੰਗਲ ਵਿੱਚ ਜਾ ਵੜੇ। ਸਤਾਰਾਂ ਜਨਵਰੀ ਨੂੰ ਅਬਦਾਲੀ ਬਿਆਸ ਟੱਪਿਆ ਤੇ ਅਗਲੇ ਦਿਨ ਸਹੇੜੀ ਪਿੰਡ ਜਾ ਡੇਰਾ ਕੀਤਾ। ਇੱਥੇ ਨਜੀਬੁਦੌਲਾ ਦਾ ਵਕੀਲ ਰਾਏ ਮੇਘਰਾਜ, ਮੀਰ ਕਾਸਮ ਦਾ ਵਕੀਲ ਸੁਜਾਨ ਰਾਏ, ਰਾਜਾ ਜਵਾਹਰਮਲ ਦਾ ਵਕੀਲ ਲਾਹੌਰੀ ਮੱਲ, ਰਾਜਾ ਮਾਧੋ ਸਿੰਘ ਦਾ ਵਕੀਲ ਭੀਮ ਸਿੰਘ, ਰਾਜਾ ਅਮਰ ਸਿੰਘ ਪਟਿਆਲੇ ਦਾ ਵਕੀਲ ਤੇ ਰਾਏ ਕੱਲੇ ਦਾ ਵਕੀਲ ਅਬਦਾਲੀ ਦੇ ਪੇਸ਼ ਹੋਏ ਤੇ ਸਭ ਨੇ ਨਜ਼ਰਾਨੇ ਪੇਸ਼ ਕੀਤੇ। ਅਬਦਾਲੀ ਨੇ ਸਾਰੇ ਵਕੀਲਾਂ ਨੂੰ ਹੁਕਮ ਕੀਤਾ ਕਿ ਆਪਣੇ ਮਾਲਕਾਂ ਨੂੰ ਕਹੋ ਕਿ ਉਹ ਆਪ ਹਾਜ਼ਰ ਹੋਣ। ਰਾਜਾ ਪਟਿਆਲਾ ਅਬਦਾਲੀ ਨੂੰ ਨੂਰ ਮਹਿਲ ਆ ਮਿਲਿਆ ਤੇ ਅਬਦਾਲੀ ਸਤਲੁਜ ਟੱਪ ਕੇ ਮਾਛੀਵਾੜੇ ਆ ਬੈਠਾ। ਇੱਥੇ ਸਿੱਖਾਂ ਨੇ ਚੁਫੇਰਿਓਂ ਉਸ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਇੱਕ ਦਿਨ ਨਾਸਰ ਖਾਂ ਬਲੋਚ ਸਿੱਖਾਂ ਦੇ ਟਾਕਰੇ ਵਾਸਤੇ ਉਹਨਾਂ ਮਗਰ ਵਧਿਆ, ਪਰ ਬੁਰੀ ਤਰ੍ਹਾਂ ਹਾਰ ਕੇ ਮੁੜਿਆ। ਅਬਦਾਲੀ ਇਸਮਾਇਲੀਬਾਦ ਅੰਬਾਲੇ ਤੋਂ ਵੀਹ ਮੀਲ ਦੱਖਣ ਵੱਲ ਜਾ ਪੁੱਜਾ। ਇਥੋਂ ਨੌ ਮਾਰਚ ਨੂੰ ਨਜੀਬੁਦੌਲਾ ਉਸ ਤੇ ਪੇਸ਼ ਹੋਇਆ ਤੇ ਦੋ ਲੱਖ ਨਜ਼ਰਾਨਾ ਤਾਰਿਆ। ਅਬਦਾਲੀ ਅਠਾਰਾਂ ਮਾਰਚ ਨੂੰ ਅੰਬਾਲੇ ਪੁੱਜਾ ਤੇ ਦੋ ਦਿਨ ਪਿੱਛੋਂ sarhind ਆ ਬੈਠਾ। ਇੱਥੋਂ ਰਾਜਾ ਅਮਰ ਸਿੰਘ ਪਟਿਆਲੇ ਨੇ ਤਿੰਨ ਲੱਖ ਖਰਾਜ ਤਾਰਿਆ। ਅਬਦਾਲੀ ਨੇ ਉਸ ਨੂੰ sarhind ਦੀ ਸੂਬੇਦਾਰੀ ਤੇ ਮਹਾਰਾਜਾ ਏ ਰਾਜਗਾਨ ਦਾ ਖਿਤਾਬ ਦਿੱਤਾ। ਰਾਜਾ ਅਮਰ ਸਿੰਘ ਨੇ ਦੋ ਲੱਖ ਹੋਰ ਦੇ ਕੇ ਤੀਹ ਹਜ਼ਾਰ ਟੱਕਾਂ ਜੋ ਅਬਦਾਲੀ ਨੇ ਅੰਬਾਲੇ ਦੇ ਇਲਾਕੇ ਵਿੱਚੋਂ ਬੰਦੀਆਂ ਸਨ ਛੁਡਾ ਲਈਆਂ। ਸਭ ਨੂੰ ਖਰਚ ਦੇ ਕੇ ਘਰੋਂ ਘਰੀ ਭੇਜ ਦਿੱਤਾ। ਇਸ ਨੇਕੀ ਬਦਲੇ ਲੋਕ ਉਸ ਨੂੰ ਬੰਦੀ ਛੋੜ ਕਹਿਣ ਲੱਗ ਪਏ। ਉੱਥੋਂ ਚੱਲ ਕੇ ਅਬਦਾਲੀ ਮਾਛੀਵਾੜੇ ਆ ਬੈਠਾ ਤੇ ਡੇਢ ਮਹੀਨਾ ਰਿਹਾ। ਐਸੇ ਸਮੇਂ ਸਿੱਖਾਂ ਦੇ ਇੱਕ ਦਲ ਨੇ ਜਮਨਾ ਤੋਂ ਪਾਰ ਟੱਪ ਕੇ ਨਜੀਬੁਦੌਲਾ ਦਾ ਇਲਾਕਾ ਜਾ ਲੁੱਟਿਆ। ਸ਼ਾਮਲੀ ਤੇ ਕਰਾਨਾ ਦੇ ਵਿਚਕਾਰ ਲੜਾਈ ਹੋਈ। ਸਰਦਾਰ ਬਘੇਲ ਸਿੰਘ ਜ਼ਖਮੀ ਹੋ ਗਿਆ ਤਾਂ ਸਿੱਖ ਫੌਜਾਂ ਮੈਦਾਨ ਚੋਂ ਖਿਸਕ ਗਈਆਂ। ਮਾਛੀਵਾੜੇ ਤੋਂ ਉੱਠ ਕੇ ਅਬਦਾਲੀ ਲਾਹੌਰ ਰਾਹੀਂ ਕਾਬਲ ਨੂੰ ਤੁਰ ਪਿਆ। ਉਹ ਲਾਹੌਰ ਦੇ ਨੇੜੇ ਪੁੱਜਾ ਤਾਂ ਸਿੰਘਾਂ ਨੇ ਉਸ ਉੱਤੇ ਹਮਲਾ ਆ ਕੀਤਾ। ਅਬਦਾਲੀ ਲਾਹੌਰ ਵਿੱਚ ਜਾ ਲੁਕਿਆ। ਇੱਥੋਂ ਤੁਰ ਕੇ ਉਹ ਸਿਆਲਕੋਟ ਜਾ ਬੈਠਾ। ਉਹਨੇ ਇਲਾਕਾ ਲੁੱਟ ਲਿਆ ਤੇ ਵੀਹ ਹਜ਼ਾਰ ਟੱਕਾਂ ਬੰਨ੍ਹ ਕੇ ਲੈ ਤੁਰਿਆ। ਸਰਦਾਰ ਜੱਸਾ ਸਿੰਘ, ਸਰਦਾਰ ਬਘੇਲ ਸਿੰਘ ਤੇ ਸਰਦਾਰ ਚੜ੍ਹ ਸਿੰਘ ਆਦਿ ਨੇ ਜਿਹਲਮ ਕੰਢੇ ਅਬਦਾਲੀ ਉੱਤੇ ਹਮਲਾ ਕਰਕੇ ਟੱਕਾਂ ਛੁਡਾ ਲਈਆਂ ਤੇ ਬਹੁਤ ਸਾਰਾ ਸਮਾਨ ਲੁੱਟ ਲਿਆ। ਇੱਥੇ ਬੜਾ ਨੁਕਸਾਨ ਉਠਾ ਕੇ ਅਬਦਾਲੀ ਘਰ ਨੂੰ ਗਿਆ। ਉਹ ਜਿਹਲਮੋਂ ਪਾਰ ਹੋਇਆ ਤਾਂ ਸਿੱਖਾਂ ਨੇ ਪਰਤ ਕੇ ਆਪੋ ਆਪਣੇ ਇਲਾਕੇ ਉੱਤੇ ਕਬਜ਼ਾ ਕਰ ਲਿਆ। ਸਰਦਾਰ ਲਹਿਣਾ ਸਿੰਘ, ਗੁੱਜਰ ਸਿੰਘ ਤੇ ਸ਼ੋਭਾ ਸਿੰਘ ਫੌਜ ਲੈ ਕੇ ਸ਼ਾਲਾਮਾਰ ਬਾਗ ਜਾ ਬੈਠੇ। ਉਹਨਾਂ ਅਬਦਾਲੀ ਦੇ ਬਣਾਈ ਸੂਬੇਦਾਰ ਦਾਦਨ ਖਾਨ ਨੂੰ ਸੁਨੇਹਾ ਭੇਜਿਆ ਕਿ ਜਾਂ ਲਾਹੌਰ ਖਾਲੀ ਕਰ ਦਿਓ ਤੇ ਜਾਂ ਲੜਾਈ ਵਾਸਤੇ ਤਿਆਰ ਹੋ ਜਾਓ। ਦਾਦਨ ਖਾਂ ਵਿੱਚ ਸਿੰਘਾਂ ਦੇ ਟਾਕਰੇ ਦੀ ਹਿੰਮਤ ਕਿੱਥੇ ਸੀ? ਉਹ ਸ਼ਹਿਰ ਦੇ ਪਤਵੰਦਿਆਂ ਮੀਆਂ ਮੁਹੰਮਦ ਆਸ਼ਕ, ਮੀਰ ਨੱਥੂ ਸ਼ਾਹ, ਹਾਫਿਜ਼ ਕਾਦਰ ਬਖਸ਼, ਲਾਲਾ ਮਹਾਰਾਜ ਸਿੰਘ ਨੂੰ ਨਾਲ ਲੈ ਕੇ ਸਿੱਖ ਸਰਦਾਰਾਂ ਦੇ ਪੇਸ਼ ਹੋਇਆ। ਉਹਨਾਂ ਦਾਦਨ ਖਾਂ ਦੀ ਬੜੀ ਇੱਜ਼ਤ ਕੀਤੀ, ਉਸ ਦਾ ਵੀਹ ਹਜ਼ਾਰ ਰੁਪਏ ਰੋਜ਼ ਭੱਤਾ ਲਾ ਦਿੱਤਾ ਤੇ ਇਸ ਤਰ੍ਹਾਂ ਅਮਨ ਨਾਲ ਹੀ ਸਿੱਖਾਂ ਦਾ ਫਿਰ ਲਾਹੌਰ ਉੱਤੇ ਕਬਜ਼ਾ ਹੋ ਗਿਆ। ਪਹਿਲੇ ਕਬਜ਼ੇ ਬਹਾਲ ਕਰਕੇ ਸਿੱਖ ਸਰਦਾਰ ਨਵੇਂ ਇਲਾਕੇ ਮੱਲਣ ਲੱਗੇ। ਗੁੱਜਰ ਸਿੰਘ ਨੇ ਰਾਵਲਪਿੰਡੀ ਦੇ ਉਦਾਲੇ ਦਾ ਗੱਖੜਾਂ ਦਾ ਇਲਾਕਾ ਮੱਲ ਕੇ ਆਪਣੇ ਵੱਲੋਂ ਉੱਥੋਂ ਦਾ ਹਾਕਮ ਸਰਦਾਰ ਮਿਲਖਾ ਸਿੰਘ ਥੇਹਰੂਪੀਏ ਨੂੰ ਥਾਪਿਆ। ਉਸਨੇ ਆਪਣੀ ਰਾਜਧਾਨੀ ਰਾਵਲਪਿੰਡੀ ਬਣਾ ਕੇ ਸਤਾਰਾਂ ਸੌ ਸਤਾਹਠ ਈਸਵੀ ਦੇ ਅਖੀਰ ਤੱਕ ਉੱਥੇ ਕਬਜ਼ੇ ਵਿੱਚ ਤਿੰਨ ਲੱਖ ਸਾਲਾਨਾ ਦਾ ਇਲਾਕਾ ਹੋ ਗਿਆ।
ਐਸੇ ਸਮੇਂ ਸਰਦਾਰ ਬੁੱਧ ਸਿੰਘ ਸਿੰਘਪੁਰੀਏ ਨੇ ਸ਼ੇਖ ਨਿਜ਼ਾਮੁਦੀਨ ਨੂੰ ਸ਼ਿਕਸਤ ਦੇ ਕੇ ਜਲੰਧਰ ਮੱਲ ਲਿਆ। ਨਾਲ ਹੀ ਉਸਨੇ ਬੁਲੰਦਗੜ੍ਹ, ਬਹਿਰਾਮਪੁਰ, ਨੂਰਪੁਰ ਤੇ ਹੈਬਤਪੁਰ ਪੱਟੀ ਉੱਤੇ ਕਬਜ਼ਾ ਕਰ ਲਿਆ। ਇਹ ਸਾਰਾ ਤਿੰਨ ਕੁ ਲੱਖ ਦਾ ਇਲਾਕਾ ਸੀ। ਸਰਦਾਰ ਗੁਰਬਖਸ਼ ਸਿੰਘ ਭਾਈਕੇ ਦੇ ਪੁੱਤਰ ਦੇਸੂ ਸਿੰਘ ਨੇ ਪੀਖ ਬਖਸ਼ ਤੇ ਨਿਆਮਤ ਖਾਂ ਦੋਵੇਂ ਭਰਾ ਤੋਂ ਕੈਥਲ ਖੋਹ ਲਿਆ। ਨਿਆਮਤ ਖਾਂ ਨੇ ਸਰਦਾਰ ਦੇਸੂ ਸਿੰਘ ਦੀ ਈਨ ਮੰਨ ਕੇ ਕਈ ਪਿੰਡ ਜਗੀਰ ਵਜੋਂ ਲੈ ਲਏ, ਪਰ ਪੀਖ ਬਖਸ਼ ਡਰਦਾ ਨੱਸ ਗਿਆ। ਸਤਾਰਾਂ ਸੌ ਸਤਾਹਠ ਈਸਵੀ ਦੇ ਅਖੀਰ ਵਿੱਚ ਸਿੱਖ ਫਿਰ ਨਜੀਬੁੱਦੌਲਾ ਦਾ ਇਲਾਕਾ ਲੁੱਟਣ ਵਾਸਤੇ ਚੜ੍ਹ ਪਏ। ਉੱਨੀ ਦਸੰਬਰ ਨੂੰ ਖਾਲਸਾ ਫੌਜਾਂ ਦਿੱਲੀ ਕੋਲ ਆ ਪੁੱਜੀਆਂ। ਨਜੀਬੁੱਦੌਲਾ ਨੇ ਆਪਣੇ ਮਾਤਹਿਤ ਜਾਕੂਬ ਅਲੀ ਨੂੰ ਹੁਕਮ ਭੇਜਿਆ ਕਿ ਤਗੜੇ ਹੋ ਕੇ ਦਿੱਲੀ ਦੀ ਰਾਖੀ ਕਰੋ। ਸਿੱਖ ਦਿੱਲੀ ਦਾ ਪਾਸਾ ਛੱਡ ਕੇ ਜਮਨਾ ਤੋਂ ਪਾਰ ਲੰਘ ਕੇ ਨਨੌਤੇ ਤੇ ਜਾ ਪਏ। ਨਜੀਬੁੱਦੌਲਾ ਵੀ ਫੌਜ ਲੈ ਕੇ ਜਾ ਪਿਆ। ਬੜੀ ਸਖਤ ਲੜਾਈ ਪਿੱਛੋਂ ਸਿੱਖ ਸਹਾਰਨਪੁਰ ਨੂੰ ਹਟ ਗਏ। ਇਸਲਾਮ ਨਗਰ ਕੋਲ ਫਿਰ ਲੜਾਈ ਹੋਈ। ਜਨਵਰੀ ਸਤਾਰਾਂ ਸੌ ਅਠਾਹਠ ਈਸਵੀ ਨੂੰ ਸਿੱਖ ਰਾਜਘਾਟ ਤੋਂ ਜਮਨਾ ਟੱਪ ਕੇ ਆਪਣੇ ਇਲਾਕੇ ਵਿੱਚ ਆ ਵੜ ਗਏ। ਮਾਰਚ ਸਤਾਰਾਂ ਸੌ ਅਠਾਹਠ ਈਸਵੀ ਵਿੱਚ ਸਿੱਖ ਫਿਰ ਨਜੀਬੁੱਦੌਲਾ ਦੇ ਇਲਾਕੇ ਲੁੱਟਣ ਜਾ ਪਏ। ਨਜੀਬੁੱਦੌਲਾ ਪਿੰਡ ਆਵਲੇ ਵਿੱਚ ਆਪਣੇ ਪੁੱਤਰ ਕਾਲੇ ਖਾਂ ਦੇ ਵਿਆਹ ਵਿੱਚ ਰੁੱਝਾ ਹੋਇਆ ਸੀ। ਸਿੱਖਾਂ ਨੇ ਪਾਣੀਪਤ ਤੇ ਕਰਨਾਲ ਲੁੱਟ ਲਿਆ। ਖਬਰ ਸੁਣ ਕੇ ਨਜੀਬੁੱਦੌਲਾ ਫੌਜ ਲੈ ਕੇ ਸਿੱਖਾਂ ਦੇ ਟਾਕਰੇ ਤੇ ਆਇਆ। ਲਗਾਤਾਰ ਕਈ ਦਿਨ ਲੜਾਈਆਂ ਹੋਈਆਂ, ਜਿਨ੍ਹਾਂ ਵਿੱਚ ਨਜੀਬੁੱਦੌਲਾ ਪੂਰੀ ਤਰ੍ਹਾਂ ਹਾਰ ਗਿਆ। ਉਸ ਨੂੰ ਪਿੜੋਂ ਕੱਢ ਕੇ ਸਿੱਖ ਦਿੱਲੀ ਉੱਤੇ ਜਾ ਧਮਕੇ। ਦਿੱਲੀ ਦੀ ਰਾਖੀ ਕਰਨ ਵਾਲਾ ਉਸ ਵੇਲੇ ਕੋਈ ਵੀ ਨਹੀਂ ਸੀ। ਬਾਦਸ਼ਾਹ ਸ਼ਾਹ ਆਲਮ ਸਾਨੀ ਦੂਜਾ ਆਪ ਦਿੱਲੀ ਤੋਂ ਬਾਹਰ ਸੀ। ਹਕੂਮਤ ਦਾ ਸਾਰਾ ਕੰਮ ਰਾਜਮਾਤਾ ਬਾਦਸ਼ਾਹ ਦੀ ਮਾਂ ਤੇ ਨਜੀਬੁੱਦੌਲਾ ਕਰਦੇ ਸਨ। ਮਗਰਲਾ ਸਿੱਖਾਂ ਤੋਂ ਪੂਰੀ ਤਰ੍ਹਾਂ ਹਾਰ ਚੁੱਕਾ ਸੀ। ਉਸ ਵਿੱਚ ਫੇਰ ਟਾਕਰਾ ਕਰਨ ਦੀ ਸ਼ਕਤੀ ਨਹੀਂ ਸੀ ਰਹੀ। ਉਸ ਨੇ ਦਿੱਲੀ ਵਿੱਚੋਂ ਆਪਣਾ ਮੁਖਤਿਆਰ ਏਜੰਟ ਸੁਲਤਾਨ ਖਾਂ ਸਣੇ ਫੌਜ ਬੁਲਾ ਲਿਆ ਤੇ ਰਾਜਮਾਤਾ ਕੋਲ ਆਪਣਾ ਅਸਤੀਫਾ ਭੇਜ ਦਿੱਤਾ ਕਿ ਮੈਂ ਸਿੱਖਾਂ ਦੇ ਟਾਕਰੇ ਉੱਤੇ ਦਿੱਲੀ ਦੀ ਰਾਖੀ ਕਰਨ ਤੋਂ ਅਸਮਰਥ ਹਾਂ। ਦਸੰਬਰ ਸਤਾਰਾਂ ਸੌ ਅਠਾਹਠ ਈਸਵੀ ਵਿੱਚ ਨਜੀਬੁੱਦੌਲਾ ਇੱਕ ਲੜਾਈ ਵਿੱਚ ਸਿੱਖਾਂ ਨਾਲ ਫੇਰ ਲੜਿਆ ਤੇ ਹਾਰ ਗਿਆ। ਇਸ ਤੋਂ ਪਿੱਛੋਂ ਦਰਿਆ ਜਮਨਾ ਤੋਂ ਪਾਰ ਸਿੱਖਾਂ ਦੇ ਹਮਲੇ ਆਮ ਹੋ ਗਏ। ਤੰਗ ਆ ਕੇ ਜਮਨਾ ਗੰਗਾ ਦੇ ਵਿਚਕਲੇ ਇਲਾਕੇ ਦੇ ਹਾਕਮਾਂ ਤੇ ਚੌਧਰੀਆਂ ਨੇ ਸਿੱਖਾਂ ਦੀ ਈਨ ਮੰਨ ਲਈ ਤੇ ਕਰ ਰਾਖੀ ਲੁੱਟ ਮਾਰ ਨਾ ਕਰਨ ਬਦਲੇ ਚੰਦਾ ਨਜ਼ਰਾਨਾ ਭਰਨਾ ਦੇਣਾ ਪ੍ਰਵਾਨ ਕਰ ਲਿਆ। ਫਿਰ ਸ਼ਮਾਈ ਦੋ ਤੋਂ ਪੰਜ ਰੁਪਏ ਜੀ ਪ੍ਰਤੀ ਲਿਆ ਜਾਂਦਾ ਸੀ। ਸਿੱਖ ਸਰਦਾਰਾਂ ਨੇ ਉਹ ਸਾਰਾ ਇਲਾਕਾ ਆਪਸ ਵਿੱਚ ਵੰਡ ਲਿਆ, ਜਿਸ ਨੂੰ ਪੱਤੀਦਾਰੀ ਆਖਦੇ ਹਨ। ਫਸਲ ਦੇ ਸਮੇਂ ਛੇ ਮਹੀਨੇ ਪਿੱਛੋਂ ਥੋੜ੍ਹੇ ਜਿਹੇ ਸਿੱਖ ਸਿਪਾਹੀ ਜਾਂਦੇ ਤੇ ਆਪੋ ਆਪਣੇ ਇਲਾਕੇ ਵਿੱਚੋਂ ਉਗਰਾਹੀ ਕਰ ਲਿਆਉਂਦੇ। ਸਤਾਰਾਂ ਸੌ ਅਠਾਹਠ ਈਸਵੀ ਦੇ ਅਖੀਰਲੇ ਤੱਕ ਸਾਰੇ ਪੰਜਾਬ ਉੱਤੇ ਸਿੱਖ ਰਾਜ ਕਾਇਮ ਹੋ ਚੁੱਕਾ ਸੀ। ਉਸ ਦੀ ਹੱਦ ਚੜ੍ਹਦੇ ਪਾਸੇ ਦਰਿਆ ਜਮਨਾ ਪਹਾੜਾਂ ਤੋਂ ਲੈ ਕੇ ਕਰਨਾਲ ਤੱਕ, ਲਹਿੰਦੇ ਪਾਸੇ ਦਰਿਆ ਸਿੰਧ ਸ਼ਹਿਰ ਅਟਕ ਤੋਂ ਭੱਖਰ ਤੱਕ, ਦੱਖਣ ਵੱਲ ਮੁਲਤਾਨ ਤੇ ਹਿੰਦੂ ਰਿਆਸਤਾਂ ਤੋਂ ਅੰਦਰ ਤੇ ਪਹਾੜ ਦੀ ਬਾਹੀ ਭਿੰਬਰ, ਜੰਮੂ ਤੋਂ ਕਾਂਗੜੇ ਤੱਕ ਕਿਤੇ-ਕਿਤੇ ਕੁਛ ਇਲਾਕੇ ਮੁਸਲਮਾਨ ਚੌਧਰੀਆਂ ਦੇ ਕਬਜ਼ੇ ਵਿੱਚ ਸਨ। ਸਿੱਖਾਂ ਨੂੰ ਇਸ ਸਮੇਂ ਤਿੰਨ ਤਾਕਤਾਂ ਨਾਲ ਘੋਲ ਕਰਨਾ ਪਿਆ। ਉਹਨਾਂ ਤਿੰਨਾਂ ਵਿੱਚੋਂ ਲਾਹੌਰ ਸਰਕਾਰ ਮੁਸਲਮਾਨ ਸੂਬੇਦਾਰ ਅਸਲੋਂ ਮੁੱਕ ਚੁੱਕੀ ਸੀ, ਦਿੱਲੀ ਸਰਕਾਰ ਵੀ ਮੈਦਾਨ ਵਿੱਚੋਂ ਨਿਕਲ ਗਈ ਸੀ ਤੇ ਅਹਿਮਦ ਸ਼ਾਹ ਅਬਦਾਲੀ ਨੇ ਹਾਰ ਕੇ ਅਜੇ ਹਾਰ ਮੰਨੀ ਨਹੀਂ ਸੀ। ਭਾਵ ਤਿੰਨਾਂ ਵਿਰੋਧੀ ਪਹਿਲਵਾਨਾਂ ਵਿੱਚੋਂ ਦੋ ਦੀ ਕੰਡ ਲੱਗ ਚੁੱਕੀ ਸੀ ਤੇ ਤੀਜੇ ਦੀ ਲੱਗਣ ਵਾਲੀ ਸੀ। ਦਸੰਬਰ ਸਤਾਰਾਂ ਸੌ ਅਠਾਹਠ ਈਸਵੀ ਵਿੱਚ ਅਬਦਾਲੀ ਫੇਰ ਫੌਜ ਲੈ ਕੇ ਚੜ੍ਹ ਆਇਆ। ਸਿੱਖ ਉਸ ਤੇ ਟਾਕਰਾ ਕਰਨ ਵਾਸਤੇ ਤਿਆਰ ਹੋ ਖਲੇ। ਅਬਦਾਲੀ ਬਿਨਾਂ ਟਾਕਰੇ ਹੀ ਚਨਾ ਤੋਂ ਵਾਪਸ ਮੁੜ ਗਿਆ। ਉਸ ਤੋਂ ਅੱਗੇ ਵੱਧ ਕੇ ਸਿੱਖਾਂ ਨਾਲ ਟਾਕਰਾ ਲੈਣ ਦਾ ਹੌਸਲਾ ਨਾ ਕੀਤਾ। ਅਗਲੇ ਸਾਲ ਦਸੰਬਰ ਸਤਾਰਾਂ ਸੌ ਉਣੱਤਰ ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਆਖਰੀ ਵਾਰ ਅਟਕ ਤੋਂ ਪਾਰ ਟੱਪਿਆ। ਇਸ ਵਾਰ ਜਿਹਲਮ ਤੋਂ ਲਹਿੰਦੇ ਪਾਸੇ ਕਿਲ੍ਹਾ ਰੋਹਤਾਸ ਵਿੱਚ ਸਿੱਖ ਅਬਦਾਲੀ ਦਾ ਟਾਕਰਾ ਕਰਨ ਵਾਸਤੇ ਤਿਆਰ ਹੋ ਖਲੇ। ਜਿਸ ਅਬਦਾਲੀ ਤੋਂ ਸਾਰਾ ਹਿੰਦੁਸਤਾਨ ਕੰਬਦਾ ਸੀ, ਉਹ ਸਿੱਖਾਂ ਨਾਲ ਲੜਨ ਦੀ ਦਲੇਰੀ ਨਾ ਕਰ ਸਕਿਆ। ਜਿਹਲਮ ਪਾਰ ਹੀ ਕੁਛ ਦਿਨ ਰਹਿ ਕੇ ਉਹ ਬੁੱਢਾ ਜਰਨੈਲ ਵਾਪਸ ਕਾਬਲ ਨੂੰ ਮੁੜ ਗਿਆ। ਇਸ ਤਰ੍ਹਾਂ ਤੀਜੇ ਪਹਿਲਵਾਨ ਨੂੰ ਵੀ ਸਾਫ਼ ਕੰਡ ਲਾ ਕੇ ਸਿੱਖਾਂ ਨੇ ਪੰਜਾਬ ਵਿੱਚੋਂ ਕੱਢ ਦਿੱਤਾ। ਅਹਿਮਦ ਸ਼ਾਹ ਅਬਦਾਲੀ ਦੇ ਨਾਲ ਉਸ ਦਾ ਲਾਇਕ ਜਰਨੈਲ ਜਹਾਨ ਖਾਂ ਹੋਇਆ ਕਰਦਾ ਸੀ। ਸਿੱਖਾਂ ਤੋਂ ਹਾਰ ਕੇ ਉਹ ਦੋਵੇਂ ਜੀਵਨ ਬਾਜੀ ਹੀ ਹਾਰ ਬੈਠੇ। ਚੌਦਾਂ ਮਾਰਚ ਸਤਾਰਾਂ ਸੌ ਸੱਤਰ ਈਸਵੀ ਨੂੰ ਜਹਾਂ ਖਾਂ ਮਰ ਗਿਆ ਤੇ ਚੌਦਾਂ ਅਪ੍ਰੈਲ ਸਤਾਰਾਂ ਸੌ ਬਹੱਤਰ ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਇਸ ਦੁਨੀਆ ਤੋਂ ਚਲਾਣਾ ਕਰ ਗਿਆ। ਉਸ ਦੀ ਮੌਤ ਪਿੰਡ ਮੁਰਗਾ ਸੁਲੇਮਾਨ ਪਹਾੜਾਂ ਵਿੱਚ ਹੋਈ। ਉਹ ਸ਼ਹਿਰ ਕੰਧਾਰ ਵਿੱਚ ਦਫਨਾਇਆ ਗਿਆ। ਉਸ ਦੇ ਅੰਤਮ ਨਿਸ਼ਾਨ ਉੱਤੇ ਨੱਬੇ ਹਜ਼ਾਰ ਰੁਪਏ ਖਰਚ ਕਰਕੇ ਬੜਾ ਸੁੰਦਰ ਮਕਬਰਾ ਬਣਾਇਆ ਗਿਆ। ਖਾਲਸੇ ਦੀ ਫੌਜੀ ਤਾਕਤ ਬਾਰੇ ਵੱਖੋ-ਵੱਖ ਇਤਿਹਾਸਕਾਰਾਂ ਦੇ ਰਾਏ ਅੱਡ-ਅੱਡ ਹੈ। ਜਾਰਜ ਥਾਮਸ ਲਿਖਦਾ ਹੈ ਕਿ ਸਿੱਖਾਂ ਦੇ ਲੜਾਈ ਫੌਜ ਦੀ ਗਿਣਤੀ ਅੱਠ ਹਜ਼ਾਰ ਸਵਾਰ ਤੇ ਪੰਜ ਹਜ਼ਾਰ ਪੈਦਲ ਸੀ। ਬਰਾਊਨ ਲਿਖਦਾ ਹੈ ਕਿ ਤਿਹੱਤਰ ਹਜ਼ਾਰ ਸਵਾਰ ਤੇ ਪੱਚੀ ਹਜ਼ਾਰ ਪੈਦਲ ਸੀ। ਤੈਮੂਰ ਸ਼ਾਹ ਵਾਲੀਏ ਕਾਬਲ ਕੇਵਲ ਪੰਜਾਹ ਹਜ਼ਾਰ ਹੀ ਸਮਝਦਾ ਹੈ। ਫਰਸਟਰ ਸਤਾਰਾਂ ਸੌ ਤਰਾਨਵੇਂ ਈਸਵੀ ਵਿੱਚ ਲਿਖਦਾ ਹੈ ਕਿ ਖਾਲਸਾ ਫੌਜ ਸਾਰੀ ਤਿੰਨ ਲੱਖ ਸੀ, ਜਿਸ ਵਿੱਚੋਂ ਜਿਸ ਵਿੱਚੋਂ ਦੋ ਲੱਖ ਮੈਦਾਨ ਵਿੱਚ ਜਾ ਸਕਦੀ ਸੀ। ਸਾਰਿਆਂ ਵਿੱਚੋਂ ਬਰਾਊਨ ਦੀ ਲਿਖਤ ਠੀਕ ਜਾਪਦੀ ਹੈ। ਸਿੱਖ ਮਿਸਲਾਂ ਦੀ ਉਸ ਫੌਜ ਦੀ ਗਿਣਤੀ ਜੋ ਕੇਵਲ ਫੌਜੀ ਕੰਮ ਕਰਕੇ ਹੀ ਨਿਯਤ ਸੀ, ਇੱਕ ਲੱਖ ਤੋਂ ਵੱਧ ਨਹੀਂ ਸੀ। ਇੱਥੋਂ ਤੱਕ ਕਿ ਇਸ ਕੌਮ ਦੇ ਸੁਭਾਅ ਦਾ ਸੰਬੰਧ ਹੈ, ਹਰ ਇੱਕ ਪੱਗ ਬੰਨ੍ਹ ਸਿੱਖ ਸ਼ਸਤਰਧਾਰੀ ਹੁੰਦਾ ਸੀ ਤੇ ਲੋੜ ਵੇਲੇ ਚੰਗੇ ਸਿਪਾਹੀ ਵਾਂਗ ਲੜ ਸਕਦਾ ਸੀ। ਅਜਿਹੀ ਫੌਜੀ ਜਥੇਬੰਦੀ ਨੇ ਪੰਜਾਬ ਵਿੱਚ ਆਪਣਾ ਰਾਜ ਕਾਇਮ ਕਰ ਲਿਆ ਸੀ। ਇਹ ਹੈ ਇੱਕ ਵੀਰਤਾ ਦੀ ਲੰਮੀ ਅਮਰ ਕਹਾਣੀ, ਜਿਸ ਤਰ੍ਹਾਂ ਸਿੱਖ ਰਾਜ ਬਣਿਆ। ਲਿਖਤ ਸੋਹਣ ਸਿੰਘ ਸੀਤਲ ਜੀ, ਆਵਾਜ਼ ਜੱਸੀ ਸੰਧੂ। ਤੇ ਜੀ ਇਹ ਸਿੱਖ ਰਾਜ ਦੀ ਇੱਕ ਦਾਸਤਾਨ, ਬਹੁਤ ਪਿਆਰੀ ਦਾਸਤਾਨ, ਬੜੀ ਦਿਲ ਨੂੰ ਹਿਲਾਉਣ ਵਾਲੀ ਤੇ ਆਪਣੇ ਆਪ ਤੇ ਮਾਣ ਕਰਨ ਵਾਲੀ ਕਿ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਸਿੱਖ ਰਾਜ ਹੋਂਦ ਵਿੱਚ ਆਇਆ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।